Ready, start. ਵੀਹਵੀਂ ਸਦੀ ਨੂੰ ਤਕਨਾਲੋਜੀ ਦੀ ਸਦੀ ਕਿਹਾ ਜਾ ਸਕਦਾ ਹੈ। ਡੰਡੀ। ਇਸ ਦੌਰਾਨ ਨਵੀਆਂ ਖੋਜਾਂ ਨੇ ਗਿਆਨ ਵਿੱਚ ਵਿਸ਼ਾਲ ਵਾਧਾ ਕਰਕੇ ਜੀਵਨ ਦੇ ਹਰ ਪੱਖ ਨੂੰ ਪ੍ਰਭਾਵਿਤ ਕੀਤਾ ਹੈ। ਡੰਡੀ। ਇਸ ਦੇ ਸਿੱਟੇ ਵਜੋਂ ਹਰ ਮਨੁੱਖ ਦੀ ਸੋਚ ਅਤੇ ਜੀਵਨ ਸ਼ੈਲੀ ਵਿੱਚ ਪਰਿਵਰਤਨ ਦਿਖਾਈ ਦੇ ਰਿਹਾ ਹੈ। ਡੰਡੀ। ਅਜਿਹੀ ਇਨਕਲਾਬੀ ਤਬਦੀਲੀ ਲਿਆਉਣ ਵਾਲੀਆਂ ਕਈ ਵਿਸ਼ੇਸ਼ ਕਾਢਾਂ ਹਨ। ਡੰਡੀ। ਕੰਪਿਊਟਰ ਇਸ ਸਦੀ ਦੀ ਵੱਡੀ ਕਾਢ ਹੈ। ਡੰਡੀ। ਕੰਪਿਊਟਰ ਦਾ ਸਭ ਤੋਂ ਪਹਿਲਾ ਡਿਜ਼ਾਈਨ ਅਠਾਰਾਂ ਚੌਂਤੀ ਵਿੱਚ ਤਿਆਰ ਕੀਤਾ ਗਿਆ, ਪਰ ਇਸ ਅਨੁਸਾਰ ਮਸ਼ੀਨ ਤਿਆਰ ਨਹੀਂ ਹੋ ਸਕੀ। ਡੰਡੀ। ਪਹਿਲਾ ਪੂਰਾ ਇਲੈਕਟ੍ਰਾਨਿਕ ਕੰਪਿਊਟਰ ਉੱਨੀ ਛਿਆਲੀ ਵਿੱਚ ਤਿਆਰ ਹੋਇਆ, ਜਿਹੜਾ ਕਿ ਵੱਡੇ ਆਕਾਰ ਦੀ ਗੁੰਝਲਦਾਰ ਮਸ਼ੀਨ ਸੀ ਅਤੇ ਇਸ 'ਤੇ ਕੰਮ ਕਰਨਾ ਸੌਖਾ ਨਹੀਂ ਸੀ। ਡੰਡੀ। ਉੱਨੀ ਸੱਠ ਵਿੱਚ ਟਰਾਂਜ਼ਿਸਟਰ ਦੀ ਕਾਢ ਕਾਰਨ ਕੰਪਿਊਟਰ ਦੇ ਡਿਜ਼ਾਈਨ ਬਿਹਤਰ ਅਤੇ ਸਸਤੇ ਹੋ ਗਏ ਅਤੇ ਇਸ 'ਤੇ ਕੰਮ ਕਰਨਾ ਸੌਖਾ ਹੋ ਗਿਆ। ਡੰਡੀ। ਉੱਨੀ ਸੱਤਰਵਿਆਂ ਵਿੱਚ ਚਿੱਪ ਦੀ ਕਾਢ ਕਾਰਨ ਕੰਪਿਊਟਰ ਪਹਿਲਾਂ ਨਾਲੋਂ ਹੋਰ ਵੀ ਛੋਟਾ, ਸਸਤਾ ਅਤੇ ਸ਼ਕਤੀਸ਼ਾਲੀ ਹੋ ਗਿਆ। ਡੰਡੀ। ਇਸ ਦੇ ਫਲਸਰੂਪ ਹੁਣ ਪਰਸਨਲ ਕੰਪਿਊਟਰ ਹੋਂਦ ਵਿੱਚ ਆਇਆ ਹੈ। ਡੰਡੀ। ਪਰਸਨਲ ਕੰਪਿਊਟਰ ਨੂੰ ਆਮ ਬੋਲੀ ਵਿੱਚ ਪੀ ਸੀ ਕਿਹਾ ਜਾਂਦਾ ਹੈ। ਡੰਡੀ। ਲੱਖਾਂ ਪੀ ਸੀ ਵਿਸ਼ਵ ਲੜੀ ਵਿੱਚ ਜੋੜ ਦਿੱਤੇ ਗਏ ਹਨ, ਜਿਸ ਨੂੰ ਅਸੀਂ ਆਮ ਬੋਲੀ ਵਿੱਚ ਇੰਟਰਨੈੱਟ ਕਹਿੰਦੇ ਹਾਂ। ਡੰਡੀ। ਇੰਟਰਨੈੱਟ ਰਾਹੀਂ ਸਾਰੀ ਦੁਨੀਆ ਵਿੱਚ ਸੂਚਨਾ ਦਾ ਆਦਾਨ ਪ੍ਰਦਾਨ ਬੜੀ ਆਸਾਨੀ ਅਤੇ ਤੇਜ਼ੀ ਨਾਲ ਹੁੰਦਾ ਹੈ। ਡੰਡੀ। ਉੱਨੀ ਸੱਠ ਤੋਂ ਮਗਰੋਂ ਉਪਗ੍ਰਹਿ ਦੀ ਆਮਦ ਨੇ ਦੂਰ ਸੰਚਾਰ ਦੀ ਮੁਸ਼ਕਲ ਨੂੰ ਹੱਲ ਕਰ ਦਿੱਤਾ। ਡੰਡੀ।
ਅੱਜ ਉਪਗ੍ਰਹਿ ਅਤੇ ਕੰਪਿਊਟਰ ਕਿਸੇ ਵੀ ਦੂਰ ਸੰਚਾਰ ਨੈੱਟਵਰਕ ਦੇ ਅੰਗ ਹਨ, ਜਿਸ ਕਾਰਨ ਅਸੀਂ ਕਿਸੇ ਵੀ ਦੇਸ਼ ਵਿੱਚ ਬੈਠੇ ਵਿਅਕਤੀ ਨਾਲ ਸਕਿੰਟਾਂ ਵਿੱਚ ਤਾਲਮੇਲ ਕਰ ਸਕਦੇ ਹਾਂ। ਡੰਡੀ। ਇਸ ਸਹੂਲਤ ਨੇ ਵਿਸ਼ਵ ਨੂੰ ਇੱਕ ਛੋਟਾ ਜਿਹਾ ਪਿੰਡ ਬਣਾ ਕੇ ਰੱਖ ਦਿੱਤਾ ਹੈ। ਡੰਡੀ। ਉਪਗ੍ਰਹਿ ਦਾ ਯੋਗਦਾਨ ਕਈ ਖੇਤਰਾਂ ਵਿੱਚ ਹੈ। ਡੰਡੀ। ਇਸ ਤੋਂ ਮੌਸਮ ਬਾਰੇ ਜਾਣਕਾਰੀ, ਰੇਡੀਓ ਅਤੇ ਟੈਲੀਵਿਜ਼ਨ ਦਾ ਪ੍ਰਸਾਰਣ ਅਤੇ ਜਾਸੂਸੀ ਆਦਿ ਦੇ ਕੰਮਾਂ ਵਿੱਚ ਮਦਦ ਲਈ ਜਾਂਦੀ ਹੈ। ਡੰਡੀ। ਉਪਗ੍ਰਹਿ ਦੀ ਮਦਦ ਨਾਲ ਹੀ ਮਨੁੱਖ ਪੁਲਾੜ ਵਿੱਚ ਘੁੰਮਿਆ ਅਤੇ ਚੰਦ ਤੱਕ ਪੁੱਜਿਆ ਹੈ। ਡੰਡੀ। ਅਨੁਮਾਨ ਹੈ ਕਿ ਮਨੁੱਖ ਮੰਗਲ 'ਤੇ ਵੀ ਜਲਦੀ ਪੁੱਜ ਜਾਵੇਗਾ। ਡੰਡੀ।